ਘੋੜਿਆਂ ਦੀ ਪੇਟ ਦਰਦ ਤੇ ਬੰਨ ਪੈਣ ਕਰਕੇ ਬਹੁਤ ਸਾਰੇ ਜਾਨਵਰਾਂ ਦਾ ਨੁਕਸਾਨ ਹੋ ਜਾਂਦਾ ਹੈ। ਭਰਾ ਬਹੁਤ ਤਕਲੀਫ ਦੇ ਵਿੱਚ ਰਹਿੰਦੇ ਹੈ ਤੇ ਜਦੋਂ ਜਾਨਵਰ ਦੇ ਤਕਲੀਫ ਹੁੰਦੀ ਹੋਵੇ ਤੇ ਉਦੋਂ ਮਾਲਕ ਤੋਂ ਵੇਖਿਆ ਨਹੀਂ ਜਾਂਦਾ, ਪਰ ਵੇਖਣ ਤੋਂ ਸਿਵਾਏ ਉਹਦੇ ਹੱਥ 'ਚ ਵੀ ਨਹੀਂ ਕੁਛ ਹੁੰਦਾ ਸੱਜਣੋ, ਜਿੰਨਾ ਚਿਰ ਡਾਕਟਰ ਸਾਹਿਬ ਨਹੀਂ ਆਉਂਦੇ। ਪਰ ਇਹਦਾ ਇੱਕ ਰਾਮਬਾਣ ਇਲਾਜ ਦੱਸਣ ਲੱਗੇ ਆ। ਦੂਜੀ ਗੱਲ ਇਹ ਹੈ ਕਿ ਜਿੰਨਾ ਚਿਰ ਮੈਂ ਅੱਖੀਂ ਕਿਸੇ ਚੀਜ਼ ਨੂੰ ਪਰਖ ਨਾ ਲਵਾਂ, ਵੇਖ ਨਾ ਲਵਾਂ, ਓਨੇ ਚਿਰ ਮੈਂ ਕਿਸੇ ਵੀ ਪ੍ਰੋਡਕਟ ਦੀ ਐਡ ਨਹੀਂ ਕਰਦਾ, ਹਾਮੀ ਨਹੀਂ ਭਰਦਾ। ਬਹੁਤ ਸਾਰੇ ਸੱਜਣ ਫੋਨ ਕਰਦੇ ਆ, ਭਾਵੇਂ ਉਹ ਨੀਰੇ ਵਾਲੇ ਭਰਾ ਹੋਣ ਤੇ ਭਾਵੇਂ ਉਹ ਇੱਦਾਂ ਦੇ ਪ੍ਰੋਡਕਟਾਂ ਵਾਲੇ ਭਰਾ ਹੋਣ, ਪਰ ਜਿਹੜੀ ਚੀਜ਼ ਤੇ ਮੈਨੂੰ ਪੂਰਾ ਯਕੀਨ ਹੋ ਜਾਂਦਾ ਹੈ ਤੇ ਮੈਂ ਉਹਦੀ ਐਡ ਤਾਂ ਕਰਦਾ, ਕਿਉਂਕਿ ਘੋੜੇ ਘੋੜੀਆਂ ਇੱਕ ਘੋੜਾ ਪਾਲਕ ਦੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਰੱਖਦੇ ਆ, ਉਹ ਚੀਜ਼ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ ਤੇ ਇਹ ਗੱਲ ਦੀ ਜ਼ਿੰਮੇਵਾਰੀ ਵੀ ਸਮਝਦੇ ਹਾਂ ਵੀ ਯਾਰ ਤੁਸੀਂ ਸਾਨੂੰ ਇੱਕ ਪਲੇਟਫਾਰਮ ਦਿੱਤਾ ਤੇ ਅਸੀਂ ਉਹਦੇ ਤੇ ਚੰਗੀ ਚੀਜ਼ ਜਿਹੜੀ ਬਿਲਕੁਲ ਸੌ ਪਰਸੈਂਟ ਉਹਦਾ ਰਿਜ਼ਲਟ ਸਹੀ ਹੈ, ਉਹੀ ਤੁਹਾਨੂੰ ਵਿਖਾਈ ਜਾਵੇ। ਹੁਣ ਉਹ ਫਾਰਮੂਲਾ ਕੀ ਹੈ ਤੇ ਉਹ ਤੁਸੀਂ ਕਿਵੇਂ ਮੰਗਾ ਸਕਦੇ ਹੋ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ ਹੈ। ਤੁਸੀਂ ਇੱਦਾਂ ਚੌਕਰ ਦੇ ਵਿੱਚ, ਅਸੀਂ ਵੀ ਪਹਿਲਾਂ ਟਰਾਈ ਦਿੱਤੀ, ਤੁਸੀਂ ਵੀ ਜੇ ਜਾਨਵਰ ਖਾਂਦਾ ਹੈ ਤਾਂ ਤੁਸੀਂ ਉਹਨੂੰ ਖਵਾ ਸਕਦੇ ਹੋ। ਚੌਕਰ 'ਚ ਪਾ ਲਓ ਜਾਂ ਫੀਡ 'ਚ ਪਾ ਲਓ, ਗੁੜ 'ਚ ਪਾ ਲਓ, ਕਿਸੇ ਵੀ ਤਰੀਕੇ ਨਾਲ ਤੁਸੀਂ ਦੇ ਸਕਦੇ ਹੋ। ਪਰ ਇਹ ਘੋੜੀ ਦੇ ਦਰਦ ਜ਼ਿਆਦਾ ਹੁੰਦੀ ਸੀ, ਇਹਨੇ ਮੂੰਹ ਮਾੜਾ ਜਿਹਾ ਮਾਰਿਆ ਪਰ ਬਾਅਦ 'ਚ ਖਾਧਾ ਨਹੀਂ ਕੁਛ ਵੀ। ਤੇ ਫੇਰ ਭਰਾਵਾਂ ਨੇ ਜਿਹੜੀ ਉਹ ਨਾਲ ਦੇ ਨਾਲ ਤੁਸੀਂ ਵੇਖ ਰਹੇ ਹੋ ਕਿ ਜ਼ਬਰਦਸਤੀ ਇਹਦੇ ਮੂੰਹ 'ਚ ਪਾਈ ਹੈ ਉਹ ਦਵਾਈ, ਤੇ ਫਿਰ ਰਿਜ਼ਲਟ ਕੀ ਆਇਆ ਉਹ ਵੀ ਤੁਹਾਨੂੰ ਮੈਂ ਅੱਗੇ ਮੈਂਸ਼ਨ ਕਰਦਾ। ਪ੍ਰੋਪਰ ਵੀਡੀਓ ਸਾਰੀ ਵੇਖ ਕੇ ਜਾਇਓ। ਤੇ ਜਿਹੜੀ ਇਹ ਚੀਜ਼ ਤੁਹਾਨੂੰ ਦੱਸਣ ਲੱਗੇ ਆ, ਤੁਰੰਤ ਹੀ ਬਾਈ ਨੂੰ ਫੋਨ ਕਰਕੇ ਤੇ ਆਪਦੇ ਘਰ ਜ਼ਰੂਰ ਮੰਗਾ ਕੇ ਰੱਖੋ, ਐਮਰਜੈਂਸੀ ਦੇ ਵਿੱਚ ਤੁਹਾਡੇ ਕੰਮ ਆਊਗੀ। ਇਹ ਪ੍ਰੋਡਕਟ ਹੈ ਭਰਾ ਦਾ, ਦੇਸੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਹੈ, ਕੋਈ ਇਹਦੇ 'ਚ ਕੈਮੀਕਲ ਦੀ ਵਾਧ ਘਾਟ ਨਹੀਂ ਹੈ, ਬਿਲਕੁਲ ਸੌ ਪਰਸੈਂਟ ਆਯੁਰਵੈਦਿਕ ਪ੍ਰੋਡਕਟ ਹੈ। ਇਹਦਾ ਨਾਂ ਹੈ ਜੀ ਪੇਟ ਦਰਦ ਸਫਾ। ਕਿਸੇ ਵੀ ਘੋੜਾ, ਘੋੜੀ, ਵਛੇਰੇ, ਵਛੇਰੀ ਦੇ ਪੇਟ 'ਚ ਦਰਦ ਹੈ ਜਾਂ ਬੰਨ ਪੈ ਗਿਆ ਤੇ ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਚੀਜ਼ ਮੰਗਾ ਸਕਦੇ ਹੋ। ਇੱਕ ਆ ਬੋਤਲ 'ਚ ਤੁਹਾਨੂੰ ਮਿਲੂਗੀ ਪੈਕਿੰਗ ਲਿਕਵਿਡ ਦੇ ਵਿੱਚ, ਤੇ ਇੱਕ ਜਿਹੜਾ ਪਹਿਲਾਂ ਡੱਬਾ ਵਿਖਾਇਆ ਉਹਦੇ ਵਿੱਚ ਪੁੜੀਆਂ ਨੇ। ਇਹਨਾਂ ਦੋਵਾਂ ਨੂੰ ਮਿਕਸ ਕਰਕੇ ਤੇ ਤੁਸੀਂ ਆਪਣੇ ਨਗੀਨੇ ਨੂੰ ਦੇ ਦੇਣੀ ਹੈ। ਤਕਰੀਬਨ ਸਵਾ ਘੰਟੇ ਦੇ ਵਿੱਚ ਵਿੱਚ ਤੁਹਾਡੇ ਜਿਹੜਾ ਨਗੀਨਾ ਆ, ਦੇਖੋਗੇ ਘੋੜੀ ਚੰਗੀ ਭਲੀ ਫਿਰ ਉੱਠ ਖੜੀ। ਸਾਨੂੰ ਸਵਾ ਘੰਟਾ ਵੇਟ ਕਰਨਾ ਪਿਆ, ਉਸ ਤੋਂ ਬਾਅਦ ਇਹਨੇ ਆਪਣਾ ਦਾਣਾ ਵੀ ਖਾਧਾ ਤੇ ਘੋੜੀ ਨੌ ਬਰ ਨੌ ਹੋ ਗਈ ਯਾਰ ਕੁਝ ਕੁ ਸਮੇਂ ਦੇ ਵਿੱਚ। ਤੇ ਮੈਂ ਤਾਂ ਰਿਕਮੈਂਡ ਤੁਹਾਨੂੰ ਕਰ ਰਿਹਾ ਵੀ ਯਾਰ ਕਿਸੇ ਵੇਲੇ ਡਾਕਟਰ ਸਾਹਿਬ ਦੂਰ ਹੁੰਦੇ ਆ, ਨਹੀਂ ਪਹੁੰਚਿਆ ਜਾਂਦਾ, ਓਨੇ ਚਿਰ ਨੂੰ ਜਾਨਵਰ ਦਾ ਨੁਕਸਾਨ ਨਾ ਹੋਵੇ ਆਪਣੇ ਦਾ। ਤੇ ਇਹ ਚੀਜ਼ ਕੋਈ ਬਾਹਲੀ ਮਹਿੰਗੀ ਵੀ ਨਹੀਂ ਗੀ, ਇੱਕ ਜੇ ਆਪਾਂ ਦੂਜੇ ਲੋਟ ਵੀ ਹਿਸਾਬ ਲਾਈਏ, ਪਰ ਤੁਸੀਂ ਮੰਗਾ ਕੇ ਜ਼ਰੂਰ ਰੱਖੋ। ਪੇਟ ਦਰਦ ਸਫਾ ਬਿਲਕੁਲ ਆਯੁਰਵੈਦਿਕ ਹੈ ਤੇ ਵੀਰ ਨਾਲ ਸੰਪਰਕ ਜ਼ਰੂਰ ਜ਼ਰੂਰ ਮੇਰੇ ਵੀਰ ਕਰ ਲਿਓ ਤੇ ਤੁਹਾਨੂੰ ਬਿਲਕੁਲ ਤੁਸੀਂ ਹੱਥੀਂ ਦੇ ਸਕਦੇ ਹੋ। ਕਿਸੇ ਬਾਹਲੀ ਮੰਨ ਲਓ ਭੰਬਲ ਭੂਸੇ ਵਾਲੀ ਗੱਲ ਨਹੀਂ ਹੈਗੀ, ਸਿੰਪਲ ਜਿਹੀ ਦਵਾ, ਇੱਕ ਪੁੜੀ ਹੈ ਤੇ ਇੱਕ ਆ ਲਿਕਵਿਡ ਹੈ। ਉਹਨੂੰ ਕਿਸੇ ਵੀ ਜਿਹੜਾ ਜਾਨਵਰ ਖਾ ਲੈਂਦਾ ਉਹਨੂੰ ਉਹਦੇ 'ਚ ਮਿਕਸ ਕਰਕੇ ਦੇ ਸਕਦੇ ਹੋ। ਜੇ ਨਹੀਂ ਖਾਂਦਾ ਤੇ ਜਿੱਦਾਂ ਅਸੀਂ ਨਾਲ ਨਾਲ ਦਿੱਤੀ ਹੈ, ਤੁਸੀਂ ਉਹ ਚੀਜ਼ ਵੀ ਅਪਲਾਈ ਉਹਦੇ ਤੇ ਕਰ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹਰੇਕ ਘੋੜਾ ਪਾਲਕ ਦੇ ਕੋਲ ਇਹ ਚੀਜ਼ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਇੱਕ ਰਾਮਬਾਣ ਇਲਾਜ ਹੈ ਯਾਰ। ਕਿਸੇ ਵੀ ਭਰਾ ਦਾ ਪੇਟ ਦਰਦ ਜਾਂ ਬੰਨ ਪੈਣ ਕਰਕੇ ਜਾਨਵਰ ਨੁਕਸਾਨਿਆ ਨਾ ਜਾਵੇ ਤੇ ਇਹ ਚੀਜ਼ ਕੰਪਲਸਰੀ ਹੁਣੇ ਹੀ ਤੁਸੀਂ ਆਪਣੇ ਘਰੇ ਮੰਗਵਾ ਕੇ ਰੱਖੋ, ਕਿਸੇ ਵੀ ਟਾਈਮ ਐਮਰਜੈਂਸੀ 'ਚ ਤੁਹਾਡੇ ਕੰਮ ਆ ਸਕਦੀ ਹੈ ਤੇ ਤੁਹਾਡਾ ਜਿਹੜਾ ਨਗੀਨਾ ਹੈ ਉਹ ਬਿਲਕੁਲ ਤੰਦਰੁਸਤ ਦਿਸੂਗਾ। ਜਿਵੇਂ ਆਹ ਵੇਖੋ ਵੀ ਘੋੜੀ ਚੰਗੀ ਭਲੀ ਹੋ ਗਈ ਬਾਅਦ 'ਚ ਘੰਟੇ ਸਵਾ ਘੰਟੇ ਦੇ ਵਿੱਚ, ਤੇ ਬਾਅਦ 'ਚ ਇਹਦੇ ਦਰਦ ਹੋਈ ਨਹੀਂ। ਬਾਕੀ ਜਿਹੜੀ ਹੋਰ ਵੀ ਕੋਈ ਜਾਣਕਾਰੀ ਹੈ ਉਹ ਤੁਸੀਂ ਦਿੱਤੇ ਨੰਬਰ ਤੇ ਭਰਾ ਨਾਲ ਸੰਪਰਕ ਕਰਕੇ ਲੈ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਕਿਸੇ ਵੀ ਭਰਾ ਦਾ ਨੁਕਸਾਨ ਪਹਿਲਾਂ ਹੋ ਚੁੱਕਾ ਹੈ ਤੇ ਉਸ ਭਰਾ ਤਾਈਂ ਵੀ ਇਹ ਵੀਡੀਓ ਸ਼ੇਅਰ ਕਰਨੀ ਬੜੀ ਜ਼ਰੂਰੀ ਹੈ ਕਿ ਅੱਗੇ ਤੋਂ ਉਹਦਾ ਨੁਕਸਾਨ ਨਾ ਹੋਵੇ। ਧੰਨਵਾਦ।